ਜਿਹੜੇ ਹਮਲੇ ਪੰਜਾਬ ਤੇ, ਸਾਡੇ ਸਰੂਪ ਤੇ ਔਰ ਸਿੱਖੀ ਤੇ ਹੋ ਰਹੇ ਨੇ, ਪੰਜਾਬ ਦੀ ਇੱਕ ਵਿਰਾਸਤ ਤੇ ਟ੍ਰੈਡੀਸ਼ਨ ਹੈ ਔਰ ਉਹ ਗੁਰੂਆਂ ਨੇ ਦਿੱਤੀ ਹੈ। ਤੇ ਸੈਂਟਰ ਜੇ ਇਹ ਸੋਚੇ ਜਾਂ ਸਟੇਟ ਇਹ ਸੋਚੇ ਕਿ ਅਸੀਂ ਇਹਨਾਂ ਨੂੰ ਦੱਬ ਲਾਂਗੇ, ਦੱਬੇ ਨਹੀਂ ਜਾਣੇ, ਨੁਕਸਾਨ ਹੋਏਗਾ। ਲੇਕਿਨ ਸਾਡੇ ਇਤਿਹਾਸ ਨੂੰ ਵੀ ਮਾਰਿਆ ਗਿਆ, ਸਾਡੀ ਪਹਿਚਾਣ ਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ।
ਅੱਜ ਦਿੱਲੀ ਦੇ ਵਿੱਚ ਅਜਿਹੀ ਸਰਕਾਰ ਹੈ ਜਿਹਦੇ ਵਿੱਚ ਬਹੁਤ ਸਾਰੇ ਡੋਗਰਿਆਂ ਵਰਗੀ ਭੂਮਿਕਾ ਨਿਭਾ ਰਹੇ ਆ, ਉਹਨਾਂ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇਹ ਜਿਹੜੇ ਡੋਗਰੇ ਨੇ ਨਾ, ਹੁਣ ਮੈਂ ਇਹ ਗੱਲ ਕਰ ਲਵਾਂ, ਨਾਂ ਹੀ ਲੈ ਲਵਾਂ, ਮਨਜਿੰਦਰ ਸਿਰਸਾ ਹੋ ਗਿਆ, ਕਾਲਕਾ ਹੋ ਗਿਆ, ਲੇਕਿਨ ਤੁਹਾਡਾ ਮੂੰਹ 'ਚ ਦਹੀਂ ਜੰਮ ਜਾਂਦੀ ਹੈ ਜਦੋਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਤੁਸੀਂ ਆਪਣੇ ਮਸਲਿਆਂ ਦੀ ਗੱਲ ਨਹੀਂ ਕਰਦੇ। ਸਾਰਾ ਪੰਜਾਬ ਰੋੜ੍ਹਤਾ ਭਾਖੜਾ ਨੰਗਲ ਚੋਂ ਸਿੱਖਾਂ ਦਾ ਉਹ ਕੱਢ ਲਿਆ, ਲੇਕਿਨ ਅੱਜ ਜਿਹੜੇ ਤੁਸੀਂ ਇਹ ਡੋਗਰੇ ਔਰ ਝੋਲੀ ਚੁੱਕ ਉੱਥੇ ਪਹੁੰਚ ਗਏ ਨੇ, ਇਹ ਜੋ ਗਾਈਡ ਕਰਦੇ ਪਏ ਨੇ, ਇਹ ਸਰਕਾਰ ਦਾ ਵੀ ਨੁਕਸਾਨ ਕਰਨਗੇ, ਪੰਜਾਬ ਦਾ ਵੀ ਨੁਕਸਾਨ ਕਰਨ ਦੀ ਸੋਚਦੇ ਨੇ, ਹੋਣਾ ਨਹੀਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਸਮਾਗਮ ਹੋ ਰਹੇ ਆ। ਦਿੱਲੀ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸਾਬਕਾ ਪ੍ਰਧਾਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ManjitsinghGk ਦੀ ਅਗਵਾਈ ਦੇ ਵਿੱਚ ਸਾਈਕਲ ਯਾਤਰਾ ਚੱਲਦੀ ਹੋਈ ਪੰਜਾਬ ਦੇ ਵਿੱਚ ਪ੍ਰਵੇਸ਼ ਕੀਤੀ ਆ, ਅੱਗੇ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਅਜਿਹੇ ਸੁਨੇਹੇ ਦਿੱਤੇ ਜਾ ਰਹੇ ਆ। ਬਹੁਤ ਸਾਰੇ ਹਮਲੇ ਪੰਜਾਬ ਤੇ, ਸਾਡੇ ਕੰਕਾਰਾਂ ਤੇ, ਸਿੱਖ ਧਰਮ ਤੇ ਹੋ ਰਹੇ ਆ ਤੇ ਕਿਸ ਤਰ੍ਹਾਂ ਦੇ ਸੁਨੇਹੇ ਸਾਈਕਲ ਯਾਤਰਾ ਦੇ ਵਿੱਚੋਂ ਦਿੱਤੇ ਜਾਣਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਜੀਕੇ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਾਈਕਲ ਯਾਤਰਾ ਅ- ਅਜਿਹੀ ਥਾਂ ਤੋਂ ਆ ਰਹੀ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਸੀ, ਇੱਕ ਸੁਨੇਹਾ ਪੰਜਾਬ ਵੱਲ ਲੈ ਕੇ ਆ ਰਹੇ ਹੋ, ਕਿਸ ਤਰ੍ਹਾਂ ਦੀ ਹਵਾ ਹੈ, ਕਿਸ ਤਰ੍ਹਾਂ ਦੇ ਸੁਨੇਹੇ ਹੈ?
ਦੇਖੋ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਗੁਰੂ ਨਾਨਕ ਦਾ ਸੁਨੇਹਾ ਅਸੀਂ ਘਰ ਘਰ ਪਹੁੰਚਾ ਦਿਆਂਗੇ ਨਾ, ਤੇ ਫਿਰ ਜਿਹੜੇ ਹਮਲੇ ਪੰਜਾਬ ਤੇ, ਸਾਡੇ ਸਰੂਪ ਤੇ ਔਰ ਸਿੱਖੀ ਤੇ ਹੋ ਰਹੇ ਨੇ, ਫਿਰ ਘਬਰਾਉਣ ਦੀ ਲੋੜ ਨਹੀਂ। ਕਿਉਂਕਿ ਜੇ ਸਰਕਾਰਾਂ ਇਹ ਸੋਚਣ ਕਿ ਇਹ ਪੰਜਾਬ ਨੂੰ ਮੁਕਾ ਦੇਣਗੇ, ਇਹ ਸਿੱਖੀ ਨੂੰ ਮੁਕਾ ਦੇਣਗੇ, ਪੰਜਾਬ 'ਚ ਅਮਨੋ ਸ਼ਾਂਤੀ ਹੈ, ਐਡਾ ਕੁਝ ਹੋਇਆ, ਕਦੀ ਹਿੰਦੂ ਸਿੱਖ ਫਸਾਦ ਨਹੀਂ ਹੋਏ, ਭਾਈਚਾਰਾ ਆਪਸ 'ਚ ਹੈ। ਅੱਜ ਮਲੇਰਕੋਟਲੇ ਹੀ ਦੇਖੋ ਕਿੱਦਾਂ ਮੁਸਲਮਾਨ ਰਹਿੰਦੇ ਆ। ਮੈਂ ਸਮਝਦਾ ਪੰਜਾਬ ਦੀ ਇੱਕ ਵਿਰਾਸਤ ਤੇ ਟ੍ਰੈਡੀਸ਼ਨ ਹੈ ਔਰ ਉਹ ਗੁਰੂਆਂ ਨੇ ਦਿੱਤੀ ਹੈ। ਤੇ ਸੈਂਟਰ ਜੇ ਇਹ ਸੋਚੇ ਜਾਂ ਸਟੇਟ ਇਹ ਸੋਚੇ ਕਿ ਅਸੀਂ ਇਹਨਾਂ ਨੂੰ ਦੱਬ ਲਾਂਗੇ, ਦੱਬੇ ਨਹੀਂ ਜਾਣੇ, ਨੁਕਸਾਨ ਹੋਏਗਾ। ਜੇ ਪੰਜਾਬ ਨਾ ਹੁੰਦਾ ਤੇ ਤੁਹਾਡੇ ਕੋਲ ਹਿੰਦੁਸਤਾਨ ਨਹੀਂ ਹੋਣਾ ਸੀਗਾ। ਜੇ ਮੈਂ ਗੱਲ ਕਰਾਂ ਡੋਕਲਮ ਵਿਵਾਦ ਦੀ ਚਾਈਨਾ ਨਾਲ, ਉਹਦੇ ਜਿਹੜਾ ਮਿਨਿਸਟਰ ਸੀਗਾ ਡਿਫੈਂਸ ਦਾ, ਉਸਨੇ ਆਖਿਆ ਸੀ ਕਿ ਇੰਡੀਆ ਨੂੰ ਉੱਨੀ ਸੌ ਬਾਹਠ ਯਾਦ ਰੱਖਣਾ ਚਾਹੀਦਾ। ਮੈਂ ਹੋਮ ਮਿਨਿਸਟਰ ਔਰ ਸੱਤ ਵਜ਼ੀਰ ਬੈਠੇ ਸੀ, ਉਹਨਾਂ ਦਾ ਪ੍ਰੋਗਰਾਮ ਸੀ ਤੇ ਮੈਨੂੰ ਇੱਕ ਦਿਨ ਉਹਨਾਂ ਨੇ ਬੁਲਾ ਦਿੱਤਾ ਸਟੇਜ ਤੇ। ਮੈਂ ਕਿਹਾ, ਜੇ ਤੁਸੀਂ ਇਤਿਹਾਸ ਠੀਕ ਪੜ੍ਹਾਇਆ ਹੁੰਦਾ ਨਾ ਮਹਾਰਾਜਾ ਰਣਜੀਤ ਸਿੰਘ ਦਾ, ਕਿ ਉਹਦੇ ਜਰਨੈਲਾਂ ਨੇ ਕਾਰਗਿਲ ਔਰ ਕੀ ਉਸ ਨੂੰ ਕਹਿੰਦੇ ਨੇ, ਜੰਮੂ ਕਸ਼ਮੀਰ ਦੇ ਜਿਹੜੇ ਹਿੱਸੇ ਨੇ, ਸਿਆਚਿਨ, ਗਿਲਗਿਟ, ਇਹ ਖਾਲਸਾ ਰਾਜ ਦੇ ਹਿੱਸੇ ਸੀਗੇ, ਚਾਈਨਾ ਤੋਂ ਖੋਹੇ ਸੀਗੇ। ਜਵਾਬ ਦਿੰਦੇ ਚਾਈਨਾ ਨੂੰ ਕਿ ਸਾਡਾ ਯਾਦ ਕਰ, ਖਾਲਸਾ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਹਿੱਸੇ ਆਪਣੇ ਨਾਲ ਜੋੜੇ ਸੀਗੇ। ਲੇਕਿਨ ਸਾਡੇ ਇਤਿਹਾਸ ਨੂੰ ਵੀ ਮਾਰਿਆ ਗਿਆ, ਸਾਡੀ ਪਹਿਚਾਣ ਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਬੰਦੀ ਸਿੰਘਾਂ ਦੀ ਗੱਲ ਹੈ, ਬੜੇ ਹੋਰ ਮਸਲੇ ਨੇ, ਪਾਣੀਆਂ ਦੇ ਮਸਲੇ ਨੇ। ਪੰਜਾਬ ਨਾਲ ਹਮੇਸ਼ਾ ਮਤਰੇਆ ਸਲੂਕ ਹੁੰਦਾ।
ਡੋਗਰਿਆਂ ਦੀ ਵੱਡੀ ਭੂਮਿਕਾ ਰਹੀ ਹੈ। ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਨੂੰ ਨੇਸਤੋ ਨਾਬੂਦ ਕਰਤਾ। ਅੱਜ ਦਿੱਲੀ ਦੇ ਵਿੱਚ ਅਜਿਹੀ ਸਰਕਾਰ ਹੈ ਜਿਹਦੇ ਵਿੱਚ ਬਹੁਤ ਸਾਰੇ ਡੋਗਰਿਆਂ ਵਰਗੀ ਭੂਮਿਕਾ ਨਿਭਾ ਰਹੇ ਆ। ਉਹਨਾਂ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ, ਇਹ ਜਿਹੜੇ ਡੋਗਰੇ ਨੇ ਨਾ, ਹੁਣ ਮੈਂ ਇਹ ਗੱਲ ਕਰ ਲਵਾਂ, ਨਾ ਹੀ ਲੈ ਲਵਾਂ, ਮਨਜਿੰਦਰ ਸਿਰਸਾ ਹੋ ਗਿਆ, ਕਾਲਕਾ ਹੋ ਗਿਆ, ਕਿਉਂਕਿ ਅੱਜ ਮੈਂ ਯਾਤਰਾ ਤੇ, ਮੈਂ ਸਿਆਸੀ ਬਿਆਨ ਨਹੀਂ ਦੇਣਾ। ਇਹ ਲੋਕਾਂ ਨੇ ਪਿੱਠ ਦੀ ਛੁਰੇ ਮਾਰ ਕੇ ਸਰਕਾਰ ਦੀ ਪਿੱਠ ਪੂਰਦੇ ਪਏ ਨੇ। ਮੈਂ ਹੈਰਾਨ ਆ, ਉਸ ਦਿਨ ਕੰਗਨਾ ਰਣੌਤ ਗਈ ਕੋਰਟ 'ਚ ਪੇਸ਼ ਹੋਣ ਤੇ ਦਿੱਲੀ ਕਮੇਟੀ ਪ੍ਰੈਸ ਕਾਨਫਰੰਸ ਕਰ ਰਹੀ ਹੈ ਕਿ ਮਾਤਾ ਮਹਿੰਦਰ ਕੌਰ ਜੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜੇ ਗੁਰੂ ਘਰ 'ਚ ਕੋਈ ਆਵੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਜ਼ਰੂਰ ਕਰੋ, ਇਹ ਅਸੂਲ ਹੈ ਗੁਰੂ ਘਰ ਦਾ। ਲੇਕਿਨ ਤੁਹਾਡਾ ਮੂੰਹ 'ਚ ਦਹੀਂ ਜੰਮ ਜਾਂਦੀ ਹੈ ਜਦੋਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਤੁਸੀਂ ਆਪਣੇ ਮਸਲਿਆਂ ਦੀ ਗੱਲ ਨਹੀਂ ਕਰਦੇ। ਸਾਰਾ ਪੰਜਾਬ ਰੋੜ੍ਹਤਾ ਭਾਖੜਾ ਨੰਗਲ 'ਚੋਂ ਸਿੱਖਾਂ ਦਾ ਉਹ ਕੱਢ ਲਿਆ। ਮੋਦੀ ਸਰਕਾਰ ਦੋ ਵਾਰੀ ਝੁਕੀ ਹੈ, ਇੱਕ ਵਾਰੀ ਕਿਸਾਨਾਂ ਝੁਕਾਈ ਸੀ, ਇੱਕ ਵਾਰੀ ਇਹ ਯੂਨੀਵਰਸਿਟੀ ਜਿਹੜੀ ਹੈ ਇਹ ਬੱਚਿਆਂ ਨੇ ਝੁਕਾਈ ਹੈ, ਨਹੀਂ ਤੇ ਉਹਨੇ ਕੋਈ ਕਾਨੂੰਨ ਆਪਣਾ ਵਾਪਸ ਨਹੀਂ ਲਿਆ। ਗੈਰਤ ਹੋਣੀ ਚਾਹੀਦੀ ਹੈ, ਦਮ ਹੋਣਾ ਚਾਹੀਦਾ ਤੁਹਾਡੇ ਤੇ। ਮੋਦੀ ਨੇ ਬੜੇ ਚੰਗੇ ਕੰਮ ਵੀ ਕੀਤੇ ਨੇ, ਅਸੀਂ ਉਹ ਤੋਂ ਕਰਾਏ ਨੇ। ਸੱਜਣ ਕੁਮਾਰ ਜੀ ਅੰਦਰ ਹੈ ਤੇ ਮੈਨੂੰ ਪਤਾ ਮੈਂ ਉਸ ਵੇਲੇ ਜੋ ਪ੍ਰਧਾਨ ਸੀ ਕਿੱਦਾਂ ਕੰਮ ਲਏ ਨੇ। ਲੇਕਿਨ ਅੱਜ ਜਿਹੜੇ ਤੁਸੀਂ ਇਹ ਡੋਗਰੇ ਔਰ ਝੋਲੀ ਚੁੱਕ ਉੱਥੇ ਪਹੁੰਚ ਗਏ ਨੇ, ਇਹ ਜੋ ਗਾਈਡ ਕਰਦੇ ਪਏ ਨੇ, ਇਹ ਸਰਕਾਰ ਦਾ ਵੀ ਨੁਕਸਾਨ ਕਰਨਗੇ, ਪੰਜਾਬ ਦਾ ਵੀ ਨੁਕਸਾਨ ਕਰਨ ਦੀ ਸੋਚਦੇ ਨੇ, ਹੋਣਾ ਨਹੀਂ ਨਾ।
ਪੰਜਾਬ ਨੂੰ ਕਿਵੇਂ ਜਿੱਤਣਗੇ? ਤਰਨ ਤਾਰਨ ਦੀ ਜਿਮਨੀ ਚੋਣ ਨੇ ਜਿੱਦਾਂ ਦੇ ਸੁਨੇਹੇ ਦਿੱਤੇ ਆ, ਇਹਦੇ ਵਿੱਚ ਭਾਜਪਾ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੀ ਜ਼ਮੀਨੀ ਹਕੀਕਤ ਕੀ ਹੈ। ਤੇ ਹੁਣ ਜਿਹੜੀ ਕੇਂਦਰ ਦੀ ਭੂਮਿਕਾ ਹੈ ਉਹ ਤਾਂ ਇਸ ਪੱਖ ਦੀ ਦਿਖਾਈ ਦੇ ਰਹੀ ਹੈ ਕਿ ਅਸੀਂ ਪੰਜਾਬ ਜਿੱਤਣਾ ਹੈ। ਲੱਗਦਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਜਿੱਤਿਆ ਜਾ ਸਕਦਾ?
ਇਹ ਕਦੀ ਵੀ ਨਹੀਂ ਜਿੱਤ ਪਾਣਗੇ, ਇਹ ਕਦੀ ਵੀ ਨਹੀਂ ਜਿੱਤ ਪਾਣਗੇ ਜਦ ਤੱਕ ਇਹ ਪੰਜਾਬ ਪ੍ਰਤੀ ਸਾਡੇ ਜਿਹੜੇ ਮਸਲੇ ਨੇ ਉਹਨਾਂ ਨੂੰ ਐਡਰੈਸ ਨਹੀਂ ਕਰਦੇ। ਇਹ ਨਹੀਂ ਅੱਗੇ ਜਿੱਤਦੇ ਰਹੇ ਨਾ, ਅਕਾਲੀ ਦਲ ਦੇ ਨਾਲ ਜਿੱਤਦੇ ਰਹੇ। ਅਕਾਲੀ ਦਲ ਨੇ ਵੀ ਗਲਤੀਆਂ ਕੀਤੀਆਂ, ਆਪਾਂ ਡਿੱਗੇ ਹਾਂ। ਅੱਜ ਅਕਾਲੀ ਦਲ ਫੇਰ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਰਿਹਾ ਔਰ ਉਸ ਨੂੰ ਹੁੰਗਾਰਾ ਵੀ ਮਿਲਿਆ, ਪਹਿਲੀ ਦਫਾ ਮਿਲਿਆ ਇਹ ਪੰਥਕ ਸੀਟ ਦੇ ਉੱਤੇ। ਮੈਂ ਸਮਝਦਾ ਵਾਂ ਕਿ ਅਗਰ ਭਾਜਪਾ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਠੀਕ ਸੋਚ ਰੱਖੇਗੀ, ਅਕਾਲੀ ਦਲ ਨਾਲ ਮੁੜ ਗਠਬੰਧਨ ਜੇ ਹੋ ਜਵੇ ਤਾਂ ਇਹ ਜਿੱਤ ਸਕਦੇ ਨੇ, ਨਹੀਂ ਤੇ ਨਹੀਂ ਜਿੱਤ ਸਕਦੇ।
ਮੇਰਾ ਆਖਰੀ ਸਵਾਲ ਹੈ ਕਿ ਕੰਕਾਰਾਂ ਤੇ ਹਮਲੇ, ਸਾਡੀਆਂ ਸੰਸਥਾਵਾਂ ਤੇ ਹਮਲੇ, ਸਾਡੇ ਪੰਜਾਬ ਤੇ ਹਮਲੇ, ਲੱਗਦਾ ਕਿ ਕੇਂਦਰ ਵਿੱਚ ਬੈਠੀ ਸਰਕਾਰ ਨੂੰ ਕੁਝ ਲੋਕ ਅਜਿਹੇ ਕੰਨ ਭਰ ਰਹੇ ਆ ਜਿਹਦੇ ਕਰਕੇ ਕੇਂਦਰ ਨੂੰ ਵੀ ਯੂ ਟਰਨ ਲੈਣੇ ਪੈ ਰਹੇ?
ਇਹ ਗੱਲ ਮੈਂ ਤੁਹਾਨੂੰ ਅੱਗੇ ਵੀ ਸ਼ੇਅਰ ਕੀਤੀ ਆ ਕਿ ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਆਪਣੇ ਐਮਐਲਏ ਦੀਆਂ ਟਿਕਟਾਂ ਲੈਣੀਆਂ, ਆਪਣੀ ਵਹੁਟੀ ਦੀ ਕੌਂਸਲ ਟਿਕਟਾਂ ਲੈਣੀਆਂ, ਐਮਪੀ ਦੀ ਟਿਕਟਾਂ ਲੈਣੀਆਂ, ਇਹਨਾਂ ਨੇ ਆਪਣੇ ਈਡੀ ਦੇ ਕੇਸ ਵਾਪਸ ਕਰਾਣੇ ਆ, ਇਹਨਾਂ ਨੇ ਕੋਈ ਨਾ ਕੋਈ ਵੱਡਾ ਠੇਕਾ ਲੈਣਾ ਹੈਗਾ। ਮੈਂ ਸਮਝਦਾ ਕਿ ਇਹ ਆਪਣੇ ਮੁਫਾਦ ਲਈ ਗਏ ਨੇ, ਤਾਕਤ ਕੌਮ ਨੇ ਦਿੱਤੀ ਹੈ। ਅਕਾਲੀ ਦਲ ਤੋਂ ਸਾਰੇ ਜਿੱਤੇ ਸੀ, ਛੱਡ ਕੇ ਉਸ ਪਾਸੇ ਚਲੇ ਗਏ। ਤਾਕਤ ਕੌਮ ਨੇ ਦਿੱਤੀ ਹੈ, ਕੌਮ ਦੀ ਤਾਕਤ ਲੈ ਕੇ ਇਹ ਕੌਮ ਦੀ ਪਿੱਠ 'ਚ ਛੁਰੇ ਮਾਰਦੇ ਪਏ ਨੇ ਔਰ ਸਰਕਾਰਾਂ ਦਾ ਪੱਖ ਪੂਰਦੇ ਪਏ ਨੇ।
ਬਿਲਕੁਲ, ਧੰਨਵਾਦ। ਇਹ ਸਨ ManjitsinghGk, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਕੇਂਦਰ ਵਿੱਚ ਜਿਸ ਤਰ੍ਹਾਂ ਦੇ ਲੋਕ ਬੈਠੇ ਆ, ਡੋਗਰਿਆਂ ਵਰਗੀ ਭੂਮਿਕਾ ਹੈ ਉਹਨਾਂ ਦੀ ਤੇ ਆਪਣੇ ਨਿੱਜੀ ਮਫਾਦਾਂ ਕਰਕੇ ਉਹ ਜੁੜੇ ਹੋਏ ਆ। ਪੰਜਾਬ ਇਸ ਤਰ੍ਹਾਂ ਨਹੀਂ ਜਿੱਤਿਆ ਜਾ ਸਕਦਾ। ਪੰਜਾਬ ਦੇ ਵਿੱਚ ਪੰਜਾਬੀ ਸਿੱਖ ਕੌਮ ਦੇ ਲੋਕ ਅਣਖ ਤੇ ਗੈਰਤ ਨਾਲ ਜਿਉਣਾ ਜਾਣਦੇ ਆ। ਪੰਜਾਬ ਨੂੰ ਸਬਕ ਸਿਖਾਉਣਾ ਵੀ ਆਉਂਦਾ। ਬਹੁਤ ਸਾਰੇ ਯੂ ਟਰਨ ਕੇਂਦਰ ਲੈਂਦਾ ਨਜ਼ਰ ਆ ਰਿਹਾ ਤੇ ManjitsinghGK ਨੇ ਸਪਸ਼ਟ ਕਰ ਦਿੱਤਾ ਕਿ ਇਸ ਤਰ੍ਹਾਂ ਪੰਜਾਬ ਨਹੀਂ ਜਿੱਤਿਆ ਜਾ ਸਕਦਾ। ਕੈਮਰਾਮੈਨ ਅਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।